ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਟੇ ਛੋਟੀਆਂ ਆਪਣੇ ਕੋਲੇ ਪੀਸ ਪਏ ਸੀ ਜੀ ਕੱਪੜੇ ਦੇ, ਸਾਰੇ ਆਪਣੇ ਕੋਲੇ ਪਲੇਨ ਹੀ ਪੀਸ ਨੇ। ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਕਮਾਲ ਦੀ ਚੀਜ਼ ਬਣਾ ਕੇ ਦਿਖਾਵਾਂਗੇ ਜੀ। ਆਪਾਂ ਛੋਟਾ ਜਿਹਾ ਪੀਸ ਲੈਤਾ, ਦੇਖੋ 5 ਇੰਚ ਚੌੜਾ ਤੇ 5 ਇੰਚ ਹੈਗਾ ਜੀ ਇਹ ਲੰਬਾ। ਚੌਰਸ ਪੀਸ ਆਪਾਂ ਕੱਟਿਆ। ਸਾਰੇ ਆਪਾਂ ਚੌਰਸ ਪੀਸ ਹੀ ਇਸ ਤਰ੍ਹਾਂ ਕੱਟ ਲੈਣੇ ਆ ਅਲੱਗ-ਅਲੱਗ ਕਲਰਾਂ ਦੇ। ਜੇ ਤੁਹਾਡੇ ਕੋਲੇ 2-3 ਕਲਰ ਨੇ, ਤੁਸੀਂ 2-3 ਕਲਰ ਵੀ ਬਣਾ ਸਕਦੇ ਹੋ। ਤੇ ਆਪਣੇ ਕੋਲੇ ਕਾਫੀ ਸਾਰੇ ਕਲਰ ਪਏ ਸੀਗੇ ਬਚੇ ਹੋਏ ਸੂਟਾਂ ਦੇ ਨਾਲੋਂ, ਆਪਾਂ ਬਣਾ ਰਹੇ ਹਾਂ ਜੀ। ਤਿੰਨ ਪੀਸ ਆਪਾਂ ਇਸ ਤਰ੍ਹਾਂ ਦੇਖੋ ਜੀ ਜੋੜ ਲੈਤੇ ਨੇ। ਇਸੇ ਤਰ੍ਹਾਂ ਤਿੰਨ ਪੀਸ ਹੋਰ ਜੋੜ ਕੇ ਆਪਾਂ ਉੱਪਰ ਲਗਾਵਾਂਗੇ, ਫਿਰ ਤਿੰਨ ਪੀਸ ਜੋੜ ਕੇ ਆਪਾਂ ਉੱਪਰ ਲਗਾਵਾਂਗੇ। ਆਪਾਂ 9, ਮਤਲਬ ਕਿ 9 ਪੀਸਾਂ ਦਾ ਇੱਕ ਆਪਾਂ ਚੌਰਸ ਡੱਬੇ ਦੀ ਤਰ੍ਹਾਂ ਇਸ ਤਰ੍ਹਾਂ ਇੱਕ ਬਾਕਸ ਟਾਈਪ ਬਣਾ ਲੈਣਾ ਹੈਗਾ। ਇਹ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੇ ਲਓ ਜੀ, ਆਪਾਂ ਤੁਹਾਨੂੰ ਜੋੜ ਕੇ ਦਿਖਾਉਂਦੇ ਹਾਂ। ਪਹਿਲਾਂ ਜਿਹੜੇ 9 ਪੀਸ ਆਪਾਂ ਜੋੜਾਂਗੇ, ਆਪਾਂ ਤੁਹਾਨੂੰ ਦਿਖਾਵਾਂਗੇ ਪਹਿਲਾਂ ਜੋੜ ਕੇ। ਲਓ ਜੀ, ਆਪਾਂ ਦੇਖੋ ਇਹ ਇਸ ਤਰ੍ਹਾਂ ਜੋੜੇ ਹੈਗੇ, ਤੁਸੀਂ ਦੇਖ ਸਕਦੇ ਹੋਗੇ ਬਿਲਕੁਲ। ਤੇ ਹੁਣ ਆਪਾਂ ਇਹਨਾਂ ਨੂੰ ਫਿਰ ਜੋੜਨਾ ਜੀ ਸਾਰਿਆਂ ਨੂੰ। ਆਪਾਂ ਜਦੋਂ ਇਹ ਬਾਕਸ ਟਾਈਪ ਬਣ ਗਏ ਨਾ 9-9 ਪੀਸਾਂ ਦੇ, ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਜੋੜ ਲੈਣਾ ਹੈਗਾ ਪੀਸਾਂ ਨੂੰ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਹੁਣ ਆਪਾਂ ਸਾਈਡ ਵਾਲੀ ਸੀਨ ਇਹਨੂੰ ਮਾਰ ਲੈਣੇ। ਆਪਾਂ ਬਿਲਕੁਲ ਇਹਨੂੰ ਜੋੜ ਦਿੱਤਾ ਸਾਰੇ ਪੀਸ ਨੂੰ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਲਓ, ਆਪਾਂ ਜਦੋਂ ਇਹ ਜੋੜਤਾ ਤੇ ਫਿਰ ਆਪਾਂ ਦੋ ਪੀਸ ਇਸ ਤਰ੍ਹਾਂ ਹੋਰ ਤਿਆਰ ਕਰਨੇ। ਇੱਕ ਆਪਾਂ ਨੀਚੇ ਲਾਵਾਂਗੇ, ਉਹ ਪਲੇਨ ਲਾਵਾਂਗੇ ਤੇ ਉੱਪਰ ਲਾਵਾਂਗੇ ਜੀ ਇਸ ਤਰ੍ਹਾਂ। ਜਿਹੜਾ ਨੀਚੇ ਵਾਲਾ ਪੀਸ ਹੈ, ਉੱਪਰ ਵਾਲੇ ਪੀਸ ਨੂੰ ਇਸ ਤਰ੍ਹਾਂ ਧਰ ਕੇ ਆਪਾਂ ਇਹਨੂੰ ਕੱਟ ਲਵਾਂਗੇ। ਥੋੜ੍ਹਾ ਜਿਹਾ ਆਪਾਂ ਵਧਾ ਕੇ ਕੱਟਾਂਗੇ, ਕਿਉਂਕਿ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਜਿੱਪ। ਜਿੰਨਾ ਕੁ ਬਸ 1 ਇੰਚ ਆਪਾਂ ਇਹ ਤੋਂ ਵੱਧ ਲਵਾਂਗੇ, ਤੇ ਤਾਂ ਜੋ ਜਿਹੜਾ ਜਿੱਪ ਆਪਾਂ ਜੇ ਜਿੱਪ ਦੇ ਵਿੱਚ ਦੇਖੋ ਕੱਪੜਾ ਆਉਂਦਾ ਥੋੜ੍ਹਾ ਮੋਟਾ, ਬਸ ਉਹੀ ਵੱਧ ਲੈਣਾ ਆਪਾਂ। ਆਪਾਂ ਪਹਿਲਾਂ ਉੱਪਰੋਂ ਪੀਸ ਨੂੰ ਜੋੜ ਦਿੰਦੇ ਹਾਂ ਤੇ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਜੇ ਦੇਖੋ ਇਹ ਕੀ ਚੀਜ਼ ਬਣ ਰਹੀ ਹੈਗੀ ਇਸ ਤਰ੍ਹਾਂ। ਤੇ ਤਿੰਨ ਪੀਸਾਂ ਨੂੰ ਇਸ ਤਰ੍ਹਾਂ ਆਪਾਂ ਜਿਹੜੀਆਂ ਹੈਗੀਆਂ ਨੇ ਜੀ ਆਪਣੇ ਕੋਲ ਬਾਕਸ, ਆਪਾਂ ਇਸ ਤਰ੍ਹਾਂ ਉਹਨਾਂ ਨੂੰ ਜੋੜ ਲੈਣੇ ਹੈਗੇ। ਚੌਰਸ ਆਪਾਂ ਜੋੜਨਾ ਹੈਗਾ। ਪਹਿਲਾਂ ਤਿੰਨ ਸਾਈਡ ਆਪਾਂ ਇਹ ਜੋੜਾਂਗੇ, ਤਿੰਨ ਤਿੰਨ ਪੀਸਾਂ ਦੀਆਂ, ਤਿੰਨ ਤਿੰਨ ਪੀਸਾਂ ਦੀਆਂ ਦੂਸਰੀ ਸਾਈਡ ਤੇ ਤਿੰਨ ਪੀਸਾਂ ਦੀ ਦੂਸਰੀ ਸਾਈਡ। ਐਂ ਤਿੰਨ ਤਿੰਨ ਪੀਸ ਜੋੜ ਕੇ ਆਪਾਂ ਦੇਖੋ ਇਹ ਚੌਰਸ ਆਪਾਂ ਇਸ ਤਰ੍ਹਾਂ ਬਾਕਸ ਦੀ ਤਰ੍ਹਾਂ ਬਣਾ ਲਿੱਤਾ। ਇਹ ਬਹੁਤ ਸੋਹਣਾ ਬਣਦਾ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਲਓ ਜੀ, ਆਪਾਂ ਇਹਨੂੰ ਨਾ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਕੱਟ ਕੇ ਆਪਾਂ ਪਹਿਲਾਂ ਜਿੱਪ ਲਾਵਾਂਗੇ। ਜਿੱਪ ਆਪਾਂ ਤਾਂ ਲਾ ਰਹੇ ਹਾਂ ਜੀ, ਦੇਖੋ ਕੋਈ ਵੀ ਆਪਣੇ ਕੋਲੇ ਜੇ ਵੇਸਟ ਕੱਪੜੇ ਪਏ ਨੇਗੇ, ਆਪਾਂ ਇਹਦੇ ਵਿੱਚ ਜਿੱਪ ਦੇ ਨੂੰ ਖੋਲ੍ਹ ਕੇ ਆਪਾਂ ਇਹਦੇ ਵਿੱਚ ਵੈਸੇ ਵੀ ਸਾਂਭ ਕੇ ਵੀ ਰੱਖ ਸਕਦੇ ਹਾਂ ਤੇ ਆਪਾਂ ਵੈਸੇ ਵੀ ਇਹਦੇ ਵਿੱਚ ਕੱਪੜੇ ਪਾਉਣ ਵਾਸਤੇ ਉਹ ਕਰਾਂਗੇ। ਚਾਹੇ ਆਪਣੇ ਕੋਲੇ ਕਾਟਨ ਪਈ ਆਪਾਂ ਕਾਟਨ ਪਾ ਸਕਦੇ ਹਾਂ, ਵੇਸਟ ਕੱਪੜੇ ਆਪਾਂ ਜੋ ਵੀ ਆਪਣੇ ਕੋਲੇ ਇਸ ਤਰ੍ਹਾਂ ਦਾ ਵੇਸਟ ਮਟੀਰੀਅਲ ਆਪਾਂ ਉਹਦੇ ਵਿੱਚ ਉਹੀ ਪਾਵਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਜਿਵੇਂ ਫਰੰਟ ਵਾਲਾ ਪੀਸ ਜੋੜਿਆ ਸੀ ਉੱਪਰ ਵਾਲਾ ਸਭ ਤੋਂ, ਤੇ ਇਸੇ ਤਰ੍ਹਾਂ ਆਪਾਂ ਚੌਰਸ ਤਿੰਨ ਡੱਬਿਆਂ ਨੂੰ ਇਸ ਤਰ੍ਹਾਂ ਹੀ ਮਿਲਾਉਂਦੇ ਹੋਏ ਇਸੇ ਤਰ੍ਹਾਂ ਆਪਾਂ ਚੌਰਸ ਇਹਨੂੰ ਐਂ ਜੋੜਾਂਗੇ। ਚਾਰੇ ਖੂੰਜੇ ਇਹਨਾਂ ਦੇ ਤਿੰਨ ਤਿੰਨ ਪੀਸ ਲੈ ਕੇ ਆਪਾਂ ਇਸ ਤਰ੍ਹਾਂ ਇਹ ਪੀਸ ਨੂੰ ਜੋੜ ਕੇ ਚਾਰੋਂ ਪਾਸੇ ਸੀਨ ਲਾ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਦੇਖੋ ਇਹ ਪੀਸ ਜੜ ਲਿੱਤਾ।
ਇਹਨੂੰ ਸਿੱਧਾ ਕਰ ਲੈਂਦੇ ਹਾਂ, ਖੂੰਜੇ ਇਹਦੇ ਕੱਢ ਲਾਂਗੇ ਸਾਰੇ ਪਾਸੋਂ। ਤੇ ਹੁਣ ਆਪਣੇ ਕੋਲੇ ਥੋੜ੍ਹੀ ਜਿਹੀ ਪਈ ਸੀ ਜੀ ਰੂੰ, ਤੁਹਾਡੇ ਕੋਲੇ ਵੀ ਜੇ ਰੂੰ ਪਈ ਆ ਤੁਸੀਂ ਇਹਦੇ ਵਿੱਚ ਰੂੰ ਪਾ ਸਕਦੇ ਆ, ਚੱਕਣਾ ਸੌਖਾ ਹੋ ਜਾਂਦਾ। ਤੇ ਪੁਰਾਣੇ ਕੱਪੜੇ ਜਾਂ ਬਚੇ ਹੋਏ ਸੂਟਾਂ ਦੀਆਂ ਕਟਿੰਗਾਂ ਪਈਆਂ ਹੁੰਦੀਆਂ, ਆਪਾਂ ਇਹਦੇ ਵਿੱਚ ਉਹ ਵੀ ਭਰ ਸਕਦੇ ਹਾਂ। ਜੇ ਆਪਣੇ ਕੋਲੇ ਫੈਬਰ ਵਗੈਰਾ ਪਈ ਆ, ਆਪਾਂ ਉਹ ਵੀ ਇਹਦੇ ਵਿੱਚ ਪਾ ਸਕਦੇ ਹਾਂ। ਦੇਖੋ ਤੁਸੀਂ, ਇੱਕ ਬਹੁਤ ਹੀ ਵਧੀਆ ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਦੇਖੋ ਦੋ ਢੰਗ ਨਾਲ ਆਪਾਂ ਵਰਤ ਸਕਦੇ ਹਾਂ। ਇਹ ਬੱਚੇ ਬੈਠਣ ਇਹਦੇ ਉੱਤੇ ਮੂਹਰੇ ਦੀ ਤਰ੍ਹਾਂ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ, ਜਾਂ ਆਪਾਂ ਇਹਨੂੰ ਜਿਵੇਂ ਆਪਾਂ ਨੇ ਕਾਰਨਰ 'ਤੇ ਆਪਾਂ ਜਿਵੇਂ ਕੋਈ ਫਲਾਵਰ ਵਗੈਰਾ ਰੱਖ ਦਈਏ, ਦੇਖੋ ਉਸ ਤਰ੍ਹਾਂ ਵੀ ਇਹ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਲਓ ਜੀ ਵੀਡੀਓ।